ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਫਤਿਹਗੜ੍ਹ ਛੰਨਾ, ਨੇੜੇ ਰਹਿ ਜਾਂਦਾ ਧਨੌਲਾ ਮੰਡੀ ਤੇ ਜ਼ਿਲ੍ਹਾ ਬਾਈ ਹੋਰਾਂ ਦਾ ਹੈਗਾ ਸੱਜਣੋ ਬਰਨਾਲਾ। 2, 4, 6 ਤੇ 7 ਪਸ਼ੂ ਦਿਖਾ ਦਾਂਗੇ ਬਾਈ ਦੇ। ਇੱਕ ਦਿਖਾ ਦਾਂਗੇ ਆ ਨੀਲੀ ਰਾਵੀ ਦੀ ਕੱਟੀ ਗੈਰੀ ਬਹੁਤ ਕਮਾਲ ਦੀ, ਇੱਕ ਜਰਸੀ ਵੱਛੀ, ਤਿੰਨ ਮੋਹਰਾ ਕੱਟੀਆਂ, ਇੱਕ 4 ਦੰਦ ਝੋਟੀ ਤਾਜੀ ਸੂਈ 9 ਕਿਲੋ ਬੌਲਾ ਤੇ ਇੱਕ 14 ਕਿਲੋ ਵਾਲੀ ਗੱਭਣ ਮੱਝ। 6-7 ਨਗ ਦਿਖਾ ਦਾਂਗੇ, ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਜਿਹੜਾ ਰੇਟ ਆ, ਰੇਟ ਸਾਰੇ ਪਸ਼ੂਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾਗੇ ਜੀ ਫਿਰ। ਹੋਰ ਕਿਵੇਂ ਆ?
ਠੀਕ ਹੈ, sat shri Akal ਜੀ।
ਚੜ੍ਹਦੀ ਕਲਾ।
ਚੜ੍ਹਦੀ ਕਲਾ ਵਧੀਆ।
ਨੰਬਰ ਬੋਲ ਦਿਓ ਜੀ।
97795 62218।
97795 62218।
18।
ਤੇ ਮੇਨ ਕੰਮ ਆ ਜਿਹੜਾ ਵਪਾਰ ਦਾ ਅੱਜ ਕੱਲ ਬਾਈ ਕਰਦਾ ਜ਼ਿਆਦਾਤਰ ਮੋਹਰਾ ਨਸਲ ਦੀਆਂ ਕੱਟੀਆਂ ਦਾ ਜੀ, ਹੈ ਨਾ?
ਹਾਂਜੀ ਹਾਂਜੀ।
ਟਾਮੀਆਂ ਮੱਝਾਂ ਵੀ ਲੈਂਦਾ ਵਿੱਚ, ਦੁੱਧ ਵਾਲਾ ਪਸ਼ੂ ਵੀ ਮਿਲ ਜਾਂਦਾ। ਕੱਟੀਆਂ ਜੇ ਕਿਸੇ ਸੱਜਣ ਨੇ ਲੈਣੀਆਂ ਨੇ ਨਾ, ਉਹ ਸੱਜਣ ਬਾਈ ਦਾ ਨੰਬਰ ਨੋਟ ਕਰ ਲਿਓ, ਚਾਹੇ 6 ਮਹੀਨਿਆਂ ਨੂੰ, ਚਾਹੇ ਸਾਲ ਨੂੰ, ਚਾਹੇ 2 ਸਾਲ ਨੂੰ ਲੈਣੀਆਂ ਨੇ, ਆਹ ਸੱਜਣ ਕੋਲੋਂ ਤੁਹਾਨੂੰ ਕੱਟੀਆਂ ਮਿਲ ਜਾਣਗੀਆਂ।
ਮਿਲਣਗੇ, ਇੱਕ ਨੰਬਰ ਸਿਰਾ ਜੀ।
ਇੱਥੋਂ ਕਰਦੇ ਸ਼ੁਰੂਆਤ।
ਕਰ ਦੀ ਗੱਲ।
ਆ ਜਾ ਗੈਰੀ, ਲਿਆ ਕੈਮਰਾ ਨੇੜੇ ਜੇ ਆ ਜਾ ਥੋੜਾ ਜਿਹਾ, ਇੱਧਰਲੇ ਬੰਨੇ ਲਿਆ, ਇੱਥੋਂ ਚੈੱਕ ਕਰਾ ਦੇ। ਪਿਓਰ ਨੀਲੀ ਦੀ ਕੱਟੀ ਦੇ ਦਾਂਗੇ ਆਪਾਂ ਜਿਹੜੇ ਸੱਜਣਾਂ ਨੂੰ ਅੱਜ ਚਾਹੀਦੀ ਹੈ। ਸਿੰਗ ਵੀ ਬੰਦ ਕਰੂ ਬਿਲਕੁਲ। ਉਮਰ ਕਿੰਨੀ ਕੁ ਜੀ ਇਹਦੀ?
ਉਮਰ ਆਪਾਂ 11 12 ਮਹੀਨੇ ਦੀ ਉਮਰ ਆ।
ਤੋਰ ਖੋਲ ਕੇ ਇੱਥੇ ਹੀ ਤੋਰ ਦੀ ਜਾਏ।
ਹਾਂਜੀ।
ਉਮਰ ਆ ਗਈ 11 ਤੋਂ 12 ਮਹੀਨਿਆਂ ਦੀ ਆ ਗਈ ਕੱਟੀ ਪਿਓਰ ਨੀਲੀ ਦੇ ਵਿੱਚ।
ਅੱਛਾ।
ਤੇਰੀ ਮਾਂ ਦਾ ਜੇ ਦੁੱਧ ਦੀ ਗੱਲ ਕਰ ਲਈਏ ਕਿ ਜੀ ਕਿੰਨਾ ਕੁ ਰਿਹਾ?
15 16 ਕਿਲੋ ਦਾ ਰਿਕਾਰਡ ਸੀ ਵੀਰੇ।
ਠੀਕ ਆ ਗੱਲ। ਤੇ ਮਾਵਾਂ ਸਾਰੀਆਂ ਦਿਖਾ ਦਾਂਗੇ।
ਹਾਂ, ਸਾਰੇ ਹੀ ਦਿਖਾ ਦਾਂਗੇ।
ਠੀਕ ਆ ਗੱਲ। ਉਹ ਬਾਈ ਕਹਿੰਦਾ ਤਸੱਲੀ ਕਰਾ ਦਾਂਗੇ ਹਰੇਕ ਪੱਖ ਤੋਂ। ਉੱਥੇ ਜੇ ਖੜਾ ਲਾ, ਕਿਉਂਕਿ ਥੋੜਾ ਜਿਹਾ ਪਸ਼ੂ ਨਜ਼ਰ ਆ ਜਾਂਦਾ ਰੋਸ਼ਨੀ ਜੀ 'ਚ।
ਲਓ ਜੀ, ਲਓ ਜੀ, ਲਓ ਜੀ,
ਇਹ ਇੱਥੇ ਖੜਾ ਲਾ ਬਸ, ਇੱਥੋਂ ਦਿਖਾ ਦੀ ਗੈਰੀ। ਲੈ ਆਹ ਧਰਤਾ ਉੱਤੇ ਰੱਸਾ, ਠੰਡੀ ਸੀਲ, 12-13 ਮਹੀਨਿਆਂ ਦੀ ਉਮਰ ਆ। ਤੇ ਮਾਂ ਦਾ ਰਿਕਾਰਡ ਬਾਈ ਕਹਿੰਦਾ ਆ ਗਿਆ 15-16 ਕਿਲੋ ਦਾ ਰਿਕਾਰਡ ਆ ਗਿਆ ਇਹਦੀ ਮਾਂ ਦਾ। ਇਹ ਇੱਥੋਂ ਦਿਖਾ ਦੀ ਗੈਰੀ, ਇੱਥੋਂ ਐਨ ਟਕਾ ਕੇ ਜੇ ਘੁਮਾ ਕੇ ਬੰਨ੍ਹ ਦੇ ਬਾਈ ਐਨ।
ਲਓ ਜੀ, ਆਜੋ।
ਕਿੰਨੀ ਉਮਰ ਦੱਸਿਆ? 11-12 ਮਹੀਨੇ ਦੀ।
ਹਾਂਜੀ।
ਪੈਸੇ ਕਿੰਨੇ ਲਵਾਂਗੇ ਇਹਦੇ?
ਕੋਈ ਇਹਦਾ ਮੁੱਲ ਤਾਂ ਮਰਜ਼ੀ ਕਰਾਈਏ, 35,000 ਦੀ ਦੇਵਾਂਗੇ ਜੀ।
35 ਦੀ ਆ ਗਈ ਪਿਓਰ ਨੀਲੀ ਚ ਨਾ, ਆ ਤੇਜ਼ ਆ ਪੂਰੀ ਓਏ।
ਹਾਂਜੀ। ਬਸ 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 ਬਸ।
ਤੇ ਥੱਲੇ ਦੀ ਕੁਆਲਿਟੀ ਵੀ ਦਿਖਾਊਂਗਾ ਤੁਹਾਨੂੰ, ਥੱਲੇ ਦੀ ਕੁਆਲਿਟੀ ਬਹੁਤ ਕਮਾਲ ਦੀ ਹੈ ਇਹਦੀ। ਤੇ ਪਹਿਲਾਂ ਫੇਸ ਕੱਟ ਦਿਖਾ ਦੇ ਗੈਰੀ ਇੱਥੋਂ। ਪਿਓਰ ਨੀਲੀ ਆ ਜਿਹੜੀ ਤੁਹਾਨੂੰ ਕਿਸੇ ਗੱਲ ਤੋਂ ਦੱਸੀ ਆ। ਤੇ ਹੁਣ ਲਿਆ ਕੈਮਰਾ ਇੱਧਰਲੇ ਬੰਨੇ ਤੇ ਸੁਭਾਅ ਦੀ ਇੰਨੀ ਕੁ ਕੂਨੀ ਆ ਤੇ ਥਣ ਦਿਖਾ ਦਿਆਂ ਲੱਗੇ ਨੇ ਕੱਲੇ ਕੱਲੇ ਪੂਰੇ ਗੈਪ ਤੇ। ਇਹ ਬਾਈ ਕਹਿੰਦਾ ਕੱਟੀ ਦੇ ਦਾਂਗੇ 35 ਦੀ। ਤੇ ਫੇਸ ਤੇ ਕਿਰਾ ਕੈਮਰਾ ਇਧਰੋਂ ਹੋਰ ਮਾਰ ਦੇ। ਨੀਲੀ ਦੇ ਸ਼ੌਕੀਨਾਂ ਵਾਸਤੇ ਖਾਸ ਆਫਰ ਆ ਇਹ, ਜਿਹੜੇ ਸੱਜਣ ਕਹਿੰਦੇ ਵੀ ਪਿਓਰ ਨੀਲੀ ਰਾਵੀ ਦੀ ਕੱਟੀ ਚਾਹੀਦੀ ਆ। ਤੇ ਚਮੜਾ ਜਮੀ ਗਰੀਆ ਪਤਲਾ ਆ ਗਿਆ, ਲੈ ਬਿਲਕੁਲ ਕਾਗਜ਼ ਵਰਗਾ ਚਮੜਾ ਆ ਗਿਆ।
ਇਹ ਕੂਨੀ ਕਰਨੀ ਤਾਂ ਬਾਹਲੀ ਆ ਕਿ ਮਰਜ਼ੀ ਕੋਈ ਚੱਕ ਲੈਣਾ।
ਤੇ ਹੁਣ ਮਾਰਦੇ ਆ ਵੱਛੀ ਤੇ ਕੈਮਰਾ। ਇਹ ਜਰਸੀ ਨਸਲ ਦੀ ਵੱਛੀ ਆ ਗਈ, ਤੋਰ ਬਾਈ ਖੋਲ ਕੇ ਇਹਨੂੰ। ਇਹਦੀ ਮਾਂ ਦੁੱਧ ਕਿੰਨਾ ਕਾ ਬਾਈ?
15 ਕਿਲੋ ਰਿਕਾਰਡ ਆ ਵੀਰੇ।
15 ਦਾ।
ਹਾਂਜੀ
ਠੀਕ ਆ ਗੱਲ, ਸਮੀ ਬੜੀ ਚੰਗੀ ਆ ਨਾ, ਰੰਗ ਰੁੰਗ ਬਾਜ ਬਹੁਤ ਚੰਗੀ ਆ।
ਹਾਂਜੀ ਹਾਂਜੀ।
ਥਣ ਸਿੰਗਲ ਚਾਰ ਹੀ ਨੇ।
ਹਾਂਜੀ, ਚਾਰ।
ਇਹ ਇੱਥੋਂ ਦਿਖਾ ਦੀ ਗੈਰੀ, ਇਹ ਇੱਥੋਂ ਦਿਖਾ ਦੀ, ਪਿਓਰ ਆ ਗਈ ਜਮਾ ਨਾ।
ਹਾਂਜੀ।
ਅੱਲੇ ਆ ਬਈ ਐਨੂੰ।
ਉੱਤੋਂ ਵੀ ਸਟੇਟ ਆ ਗਈ ਤੇ ਉਦਾਂ ਮਜ਼ਬੂਤ ਆ ਗਈ, ਕਮੀ ਪੇਸ਼ੀ ਨਹੀਂ ਕਿਸੇ ਪੱਖ ਤੋਂ।
ਲੈ ਐ ਥਾਂ ਤੋਂ ਵੀ ਕੱਲਾ ਕੱਲਾ ਥਾਣਾ ਜੀ।
ਆ ਥਣ ਕੱਲਾ ਕੱਲਾ ਤੇ ਮੋਟੇ ਥਣ ਲੱਗੇ ਨੇ। ਜੇ ਗੱਲ ਕਰ ਲਈਏ, ਉਹ ਨਹੀਂ ਆਪਾਂ ਕਹਿ ਸਕਦੇ ਵੀ ਜੁੜਮੇ ਜੇ ਲੱਗਿਆ ਜਾਂ ਬਾਹਲੇ ਸਿੰਗਲ ਜੇ ਲੱਗਿਆ।
ਹਾਂਜੀ,
ਇਹ ਇੱਥੋਂ ਦਿਖਾ ਦੇ ਗਰੀ ਕਿੱਦਾਂ ਲੱਗਿਆ। ਇਹਦੇ ਪੈਸੇ ਕਿੰਨੇ ਕੁ ਲੈ ਲਾਂਗੇ ਬੱਚੀ?
23,000 ਦੇ ਦਾਂਗੇ।
23 ਦੀ।
ਹਾਂਜੀ, ਆ ਕੱਟੇ।
ਚੱਲ ਗੈਰੀ ਫਿਰ ਹੁਣ ਅਗਲੇ ਨੰਬਰ ਤੇ। ਹੁਣ ਆਹ ਕੱਟੀ ਪਹਿਲਾਂ ਥੱਲਿਓਂ ਦਿਖਾਈ ਆ ਪਸ਼ੂ, ਥੱਲੇ ਦੀ ਕੁਆਲਿਟੀ ਕਰਾ ਦੇ ਚੈੱਕ।
ਹਾਂਜੀ, ਲਓ ਜੀ, ਲਓ ਜੀ, ਲਓ।
ਇਹ ਇੱਥੋਂ ਦਿਖਾ ਦੇ ਝੋਲ ਝੂਲ ਕਿੰਨੀ ਹੈ, ਥਣ ਦਿਖਾ ਦੇ ਕੱਲੇ ਕੱਲੇ, ਆਹ ਬਲ ਬੁਲ ਦਿਖਾ ਦੇ ਕਿੰਨੇ ਆ। ਇਹਦੀ ਉਮਰ ਕਿੰਨੀ ਕੁ ਬਾਈ?
ਇਹਦੀ ਬਸ 12 ਕੁ ਮਹੀਨੇ ਦੀ ਉਮਰ ਹੈ।
ਕੱਟੀਆਂ ਤਕਰੀਬਨ 12 12 13 13 ਮਹੀਨੇ।
ਹਾਂ, ਬਸ ਉਹ 13 ਮਹੀਨੇ ਦੇ, 12 12 ਮਹੀਨੇ ਦੇ।
ਇਹਦੀ ਮਾਂ ਦਾ ਦੁੱਧ ਕਿੰਨਾ ਜਮਾ ਜੈਨੂਅਨ?
ਵੀਰੇ 15 16 ਕਿਲੋ ਦੀ ਗਰੰਟੀ ਦੇ ਬੰਦੇ ਨੇ ਦਿੱਤੀਆਂ ਕੱਟੀਆਂ ਆਪਾਂ ਨੂੰ।
ਤੇ ਮਾਵਾਂ ਦਿਖਾ ਵੀ ਦੇਵਾਂਗੇ ਇਹਨਾਂ ਦੇ।
ਹਾਂ, ਕੱਟੀਆਂ ਆਪ ਹੀ ਦੱਸਦੀ ਵੀ ਚੰਗੀਆਂ ਨੇ, ਊਂ ਆਪਾਂ ਦੇਖ ਲੈਂਦੇ ਹਾਂ।
ਆ ਗਈ ਬਰੀਕ ਇਹ ਵੀ ਪੂਰੀ ਹੈ ਨਾ। ਇਹ ਇੱਥੇ ਰੋਕ ਲਈ ਮੈਟ ਤੇ, ਇੱਥੇ ਰੋਕ ਲਈ ਘੁਮਾ ਕੇ।
ਬਸ ਬਸ ਬਸ, ਲੈ ਲੈ, ਤੇ ਮਰਜੀ ਮੇਲੇ ਖੜਨਾ ਹੀ ਕੱਟੀਆਂ ਨੇ।
ਇਹ ਇੱਥੋਂ ਦਿਖਾ ਦੀ ਗੈਰੀ ਸਮਾਰ ਕੇ, ਇਹ ਇੱਥੋਂ ਦਿਖਾ ਦੇ। ਜਾਤ ਨਸਲ ਵੀ ਫੁੱਲ ਆ ਗਈ ਤੇ ਕੁਆਲਿਟੀ ਚੰਗੀ ਆ ਹਰੇਕ ਪੱਖ ਤੋਂ। ਐਂ ਦੀ ਘੁਮਾ ਲਾ ਬਾਈ।
ਹਾਂਜੀ,
ਥਣ ਸਿੰਗਲ ਚਾਰ ਹੀ ਨੇ ਸਾਰੀਆਂ ਦੇ ਨਾ।
ਚਾਰ ਜੀ, ਚਾਰ ਚਾਰ।
ਇਹ ਇਕੱਠੀਆਂ ਲਈਆਂ ਕਾਲੀਆਂ?
ਹਾਂਜੀ, ਇਕੱਠੀਆਂ ਲੈਤੀ।
ਲੈ ਚਲਾ ਇਹਨੂੰ ਬਾਈ। ਇਹ ਬਾਈ ਕਹਿੰਦਾ ਤਿੰਨੇ ਜਿਹੜੀਆਂ ਇੱਧਰਲੇ ਬੰਨੇ ਆ ਗਈਆਂ, ਇਹ ਤਿੰਨੇ ਇਕੱਠੀਆਂ ਲਈਆਂ, ਕਿਸੇ ਸੱਜਣ ਤੋਂ ਲਈਆਂ, ਕਿਸੇ ਡੈਰੀ ਵਾਲੇ ਤੋਂ ਨੇ। ਤੇ ਬਾਕੀ ਰਿਕਾਰਡ ਆ ਜਿਹੜਾ, ਰਿਕਾਰਡ ਤੁਹਾਨੂੰ ਨਾਲ ਦੀ ਨਾਲ ਦੱਸ ਹੀ ਦਿੱਤਾ ਵੀ ਇਹਦੀ ਮਾਂ ਦੁੱਧ ਇੰਨਾ ਕੁ, ਇਹਦੀ ਦਾ ਇੰਨਾ ਕੁ। ਤੇ ਉਧਰਲੇ ਬੰਨੇ ਐਂਡ ਤੇ ਇੱਕ ਝੋਟੀ ਤਾਜੀ ਸੂਈ ਤੇ ਇੱਕ ਗੱਭਣ ਮੱਝ ਦਿਖਾਵਾਂਗੇ ਤੁਹਾਨੂੰ। ਇਹਦਾ ਰੇਟ ਕੀ ਰਹੂਗਾ ਕੱਟੀ ਦਾ ਬਾਈ?
25,000 ਦੇ ਦਾਂਗੇ।
ਹੈ ਜੀ 25 ਦੀ।
25,000 ਦੀ।
ਜੇ ਕਿਸੇ ਨੇ ਤਿੰਨੇ ਲੈਣੀਆਂ ਹੋਈਆਂ ਕਰ ਦਾਂਗੇ।
ਹਾਂਜੀ, ਜਿੰਨਾ ਮਾਨਤਾਨ ਕਰ ਦੂੰ ਹਜੇ। ਹਾਂਜੀ, ਕਰਦਾ।
ਲਿਆ ਦੋ ਨੰਬਰ ਵਾਲੀ ਲੈ, ਇਹਦੀ ਕੁਆਲਿਟੀ ਵੀ ਦਿਖਾਈ ਦੇ ਪਹਿਲਾਂ।
ਇਹਦੀ ਕੁਆਲਿਟੀ ਉਦੋਂ ਹੀ ਚੰਗੀ ਹੈ ਜੀ।
ਠੀਕ ਹੈ ਗੱਲ, ਉੱਥੇ ਖਿਲਾਰ ਕੇ ਦਿਖਾ ਦਾਂਗੇ ਕਰੀ। ਲੈ ਚੱਲਿਆ ਇਹਨੂੰ। ਇਹਦੀ ਉਮਰ
ਬਸ ਉਮਰ ਇੱਕੋ ਜਿਹੀ ਆ, ਉਹਦੀ ਇੱਕ ਮਹੀਨਾ ਵੱਡੀ ਬਸ।
ਜਿਹੜੀ ਅੱਧੂ ਅਗਲੀ ਆ, ਇਹ ਜੈਡ ਬਲੈਕ ਆ ਗਈ ਮੇਰਾ ਖਿਆਲ ਨਾ, ਜੈਡ ਬਲੈਕ ਆ ਗਈ ਯਾਰ।
ਹਾਂ, ਬਸ ਇਹ ਵੀ ਖੜ ਜੂ ਕਿ ਮਰਜ਼ੀ ਖੜੇ ਲੈ, ਫੜ ਲੈ। ਸੈਰ ਸੁਰ ਦੇਖ ਲਗਾ ਕੱਟੀ ਦੇ, ਸਿੰਗ ਸੁੰਗ ਸੈਰ ਦੇਖ।
ਕਰੀ ਮੈਟ ਤੇ ਗਾਹਾਂ ਨੂੰ ਮਾੜੀ ਜੀ।
ਬਸ
ਇਹ ਇੱਥੇ ਇੱਥੇ ਰੋਕ ਲੈ ਬਸ।
ਲੈ ਜੀ, ਇੱਧਰ।
ਇਹ ਇੱਥੋਂ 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 ਦਿਖਾ ਦੀ ਇਹਦੀ ਕੁਆਲਿਟੀ,
ਬਸ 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 ਬਸ
ਇੱਥੋਂ ਦਿਖਾ ਦੇ ਗਰੀ।
ਬਸ
ਥਣ ਥੁਣ ਦਿਖਾ ਦੇ, ਐਨ ਲੱਗਿਆ ਕੱਲਾ ਕੱਲਾ।
ਬਸ।
ਇਹ ਇੱਥੋਂ ਕੱਟੀ ਦਿਖਾ ਦੀ ਸਾਰੀ, ਡਰਦੀ ਆ ਆਪਣੇ ਸਮਾਨ ਤੋਂ ਥੋੜਾ ਜਿਹਾ।
ਨਾ ਨਾ, ਕੁਛ ਨਹੀਂ ਕਹਿੰਦੇ ਯਾਰ, ਕੱਲੀ ਕੋ ਉੱਪਰ ਹੈ, ਵੈਸੇ ਕੁਛ ਨਹੀਂ ਕਹਿੰਦੇ।
ਇਹ ਇੱਥੋਂ ਦਿਖਾ ਦੀ।
ਲੈ, 12 ਮਹੀਨੇ ਦੀ।
ਕਿੰਨੀ ਉਮਰ ਦੱਸਿਆ ਇਹਦੀ ਬਾਈ? 12 ਮਹੀਨੇ ਦੀ।
ਹਾਂਜੀ,
ਇਹਦੇ ਪੈਸੇ ਕਿੰਨੇ ਲਵਾਂਗੇ?
25,000 ਦੀ ਦੇ ਦਾਂਗੇ।
25 25 25 25 50 ਹੋ ਗਿਆ।
ਹਾਂਜੀ ਹਾਂਜੀ,
ਅਗਲੀ ਦੇ ਵੱਧ ਲਵਾਂਗੇ ਤੂੰ।
ਹਾਂ, ਉਹਦੇ ਵੱਧ ਲਵਾਂਗੇ।
ਠੀਕ ਹੈ ਗੱਲ। ਇਹਦੀ ਉਮਰ ਵੀ 12 13 ਮਹੀਨਿਆਂ ਦੇ ਏੜ ਗੇੜਾ।
ਨਹੀਂ ਵੱਧਦਾ ਵੀ ਤੁਸੀਂ ਕਹਿ ਦਿਓ ਜੀ, ਫਿਰ ਆਪਾਂ ਘੱਟ ਵੀ ਕਹਿ ਦਾਂਗੇ।
ਇਹ ਥੋੜੀ ਜਿਹੀ ਇਹਨਾਂ ਨਾਲੋਂ ਵੱਡੀ ਆ ਉਮਰ 'ਚ।
ਤਿੰਨੇ ਲੈਣੀਆਂ ਹੋਈਆਂ
ਹਾਂਜੀ,
ਤਾਂ ਇਹਦਾ ਘਟਾ ਦੂੰਗਾ, ਇਹਦਾ ਇੱਕ ਸੱਟੇ ਕਰ ਦੂੰ।
ਅੱਛਾ, ਇੱਕ ਸੱਟੇ ਕਰ ਦਾਂਗੇ ਤਿੰਨੇ।
ਤਿੰਨੇ ਇਕੱਠੇ ਲੈਣੀਆਂ ਇਹ ਕਰ ਦੂੰ ਵੀ ਕੱਲੀ ਕੱਲੀ ਨੇ ਫੇਰ ਮੈਨੂੰ ਕਹਿਣਾ।
ਠੀਕ ਹੈ ਗੱਲ, ਆ ਜਾ। ਕੱਲੀ ਕੱਲੀ ਉਦਾਂ ਦਾ ਰੇਟ ਹੋ ਜੂ।
ਹਾਂ, ਉਦੋਂ ਲਓ।
ਆ ਜਾ ਗੈਰੀ, ਇਹਦੇ ਵੀ ਮਾਰ ਦੇ ਕੈਮਰਾ, ਇਹਦੀ ਕੁਆਲਿਟੀ ਦਿਖਾ ਦੇ। ਥਣ ਸਿੰਗਲ ਚਾਰ ਚਾਰ ਨੇ, ਫਾਲਤੂ ਨਹੀਂ ਹੈਗਾ ਕਿਸੇ ਦੇ ਵੀ। ਇਹਦੀ ਉਮਰ ਕਿੰਨੀ ਕਾ ਕਿ ਜਿਹੜੀ ਤੇ ਇਹ 11 11,
13 ਮਹੀਨੇ ਦੀ। ਇਹ 12 12 ਮਹੀਨੇ ਦੇ, 13 ਮਹੀਨੇ ਦੇ।
ਇੱਕ ਮਹੀਨਾ ਵੱਡੀ ਆ।
ਹਾਂ, ਇਹ ਮਾਂ 18 ਕਿਲੋ ਦਾ ਰਿਕਾਰਡ ਆ ਦੂਜੇ ਸੂਏ ਦਾ।
ਇਹਦੀ ਮਾਂ ਦੁੱਧ ਕਿੰਨਾ ਕੁ? ਦੂਜੇ ਦਾ ਦਿਖਾ ਦਾਂਗੇ।
ਹਾਂ ਹਾਂ,
ਕਈ ਵਾਰੀ ਭਰਾ ਮਾਂ ਕਮੈਂਟ ਕਰਨ ਲੱਗਦੇ ਵੀ ਹਰੇਕ ਦੀ 15 16 17 18 ਕਹਿੰਦਾ।
ਯਾਰਾ ਮੈਂ ਕਹਿੰਦਾ ਯਾਰ ਜਾ ਕੇ ਘਰੇ ਮਾਲਕ ਦੇ ਘਰੇ ਮੈਸਾਂ ਜਾ ਕੇ ਦੇਖੋ, ਆਪ ਕਹੂੰਗੀ ਹਾਂ।
ਠੀਕ ਆ ਗੱਲ ਗੈਰੀ, ਤਸੱਲੀ ਬਾਈ ਕਹਿੰਦਾ ਕਰਾਵਾਂਗੇ ਹਰੇਕ ਪੱਖ ਤੋਂ।
ਹਾਂ, ਘਰੇ ਚੱਲਾਂਗੇ ਲੈ ਕੇ ਵੀ ਐਂ ਲਾ ਕਹਿੰਦੇ ਬੰਦੇ ਨੂੰ ਕੱਲੇ ਨੂੰ ਨਾਲ ਮਾਲਕ ਦੇ ਘਰੇ ਭੇਜ ਦੂੰ ਜਾ ਕੇ ਲਾ।
ਤੋਰ ਬਾਈ ਆ ਗਈ ਇਹ ਵੀ ਜੈਡ ਬਲੈਕ ਆ।
ਹਾਂ,
ਲੈ ਚਲਾ ਇਹਨੂੰ।
ਇਹਦੀ ਉਮਰ ਆ ਗਈ ਬਾਈ ਕਹਿੰਦਾ 13 ਮਹੀਨੇ। ਇਹਦੀ ਮਾਂ ਦਾ ਰਿਕਾਰਡ ਆ ਜਿਹੜਾ 18 ਕਿਲੋ ਦਾ ਦੂਜੇ ਸੂਏ ਦਾ। ਤੇ ਲਈਆਂ ਜਿਵੇਂ ਬਾਈ ਨੇ ਦੱਸਿਆ ਵੀ ਡੈਰੀ ਫਾਰਮ ਤੋਂ ਲਈਆਂ ਕਿਸੇ ਸੱਜਣ ਤੋਂ। ਐਂ ਖੜਾ ਦੀ ਲੰਬੀ ਇੱਥੇ, ਕੱਦ ਵੀ ਚੰਗਾ ਤੇ ਲੰਬੀ ਵੀ ਫੁੱਲਾ ਕੱਟੀ।
ਲੈ ਲੈ, ਇਹਦਾ ਵੈਸੇ ਕਿ ਮਰਜ਼ੀ ਖੜੇ, ਬਸ ਲੈ, ਬਸ ਲੈ।
ਇੱਥੇ ਰੋਕ ਲਈ ਬਾਈ। ਆ ਗਈ ਜੈਡ ਬਲੈਕ, ਕੱਦ ਸੋਹਣਾ ਕਰੂਗੀ, ਬੇਲ ਬੂਲ ਵੀ ਫੁੱਲ ਆ ਤੇ ਕੱਦ ਵੀ ਸੋਹਣਾ ਕਰੂ ਤੇ ਉੱਤੋਂ ਵੀ ਸਟੇਟ ਆ ਗਈ ਬਿਲਕੁਲ।
ਥਣ ਬਹੁਤ ਚੰਗਾ ਲੱਗੇ ਨੂੰ।
ਆ ਲੈ ਚੱਲ ਬਈਆ ਨੂੰ। ਇਹਦਾ ਸਿੰਗਲ ਦਾ ਰੇਟ ਕਿੰਨਾ?
ਸਹੀ ਯਾਰ।
28, ਉਹਨਾਂ ਦਾ 25 25।
ਹਾਂ, ਤਿੰਨਾਂ ਨੂੰ ਕਹਤਾ ਮੈਂ ਉਵੇਂ ਕਾ ਇੱਕ ਦੜੇ ਲਾ ਦੂੰ।
ਜੇ ਤਿੰਨੇ ਲੈਣੀਆਂ ਹੋਈਆਂ ਤਾਂ ਤਿੰਨੇ। ਠੀਕ ਹੈ ਗੱਲ, ਤਿੰਨਾਂ ਦਾ ਰੇਟ ਬਾਈ ਕਹਿੰਦਾ ਇੱਕੋ ਜਿਹਾ ਲਾ ਦਾਂਗੇ ਜੇ ਕਿਸੇ ਸੱਜਣ ਨੇ ਤਿੰਨੇ ਲੈਣੀਆਂ। ਤੇ ਇੱਕ ਤੁਹਾਨੂੰ ਅਗਲੇ ਨੰਬਰ ਤੇ ਦਿਖਾ ਦਾਂਗੇ ਤਾਜੀ ਸੂਈ ਕੱਟੀ, 4 ਦੰਦ, ਪਹਿਲਾ ਸੂਆ। ਇਹ ਕੱਟੀ ਦਾ ਰੇਟ 28 ਆ, ਇਹਦਾ 25, ਇਹਦਾ 25, ਉਹਦਾ 23। ਇੱਕ ਨੰਬਰ ਵਾਲੀ ਨੀਲੀ ਦਾ ਰਹੂਗਾ 35,000। ਤੇ ਹੁਣ ਗਹਿਰੀ ਆ ਕੱਟੀ ਤੇ ਮਾਰਦੇ, 4 ਦੰਦ ਆ ਗਈ, ਸੂਆ ਪਹਿਲਾ, ਬੱਚੇ ਤੇ ਵੀ ਮਾਰਦੇ ਨਾਲ ਹੀ ਖੜਾ।
ਲਓ ਜੀ, ਆ ਜਾ।
ਕਿੰਨੇ ਦਿਨ ਦਾ ਸੂਆ ਕਿ ਜੀ ਇਹਦਾ?
ਇਹ 6-7 ਨਾ ਸੂਆ ਜੀ। ਹਾਂਜੀ,
6-7 ਦਿਨਾਂ ਦਾ। ਕਿੰਨਾ ਕੁ ਬੋਲਾ ਹਾਜ਼ਰ ਆ ਹੁਣ?
ਬੋਲਾ 9 ਕਿਲੋ ਵੀਰੇ, ਆਪਾਂ 10 ਨਹੀਂ ਕਹਿੰਦੇ, 11 ਨਹੀਂ ਕਹਿੰਦੇ, ਕਿੰਨਾ ਹਾਜ਼ਰ ਉਹਨਾਂ ਕਹਾਂਗੇ।
ਹੈਗਾ 9? 9 ਹੈਗਾ ਤਿਆਰੀ ਦਾ, ਡੰਗ ਦੋ ਡੰਗ ਚੋਣ ਵਾਲਾ।
9 ਤਿਆਰ ਜੀ। ਧੋਣਾ ਜੀ। ਆ ਜਾ, ਬਸ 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 ਬਸ, ਉੱਪਰ ਆ ਕਰ ਆ।
ਲੈ ਚੱਲ ਇਧਰੋਂ ਘੁਮਾ ਲੈ, ਇੱਥੋਂ ਘੁਮਾ ਲਈ, ਥੋੜਾ ਡਰਦੀ ਆ। ਬਾ ਖੜੀ ਦਿਖਾ ਦੇ, ਕੋਈ ਗੱਲ ਨਹੀਂ,
ਕੋਈ ਨਾ ਦਿਖਾ ਤੁਰ ਕੇ ਬੋਲੇ। ਆ ਜਾ, ਇਹ ਬੋਲ, ਆ ਜਾ, ਬੋਲ,
ਤੋਰ ਦੇ ਇਹਨੂੰ, ਤੋਰ ਦੇ ਫਿਰ,
ਆ ਨਾ ਬੋਲੇ ਬੋਲ, ਆ ਜਾ ਬਸ।
ਥੋੜਾ ਡਰਦੀ ਆ ਨਾ। ਚਬਾਈ ਦੀ ਕਿਵੇਂ ਆ?
ਦਵਾਈ ਦੀ ਫੋਕੀ ਵੀਰੇ।
ਪੋਲੀ ਜਮਾ, ਔਲ ਫੌਲ ਤਾਂ ਨਹੀਂ ਕਰਦੀ?
ਹਾਂ, ਜਮਾ ਬੋਲੇ ਬਸ। ਨਾ, ਜਮੀ ਨਹੀਂ ਕਰਦੀ ਪੂਰਾ ਵੀ, ਇਹ ਤੁਹਾਡੇ ਕਰਕੇ ਕਰ।
ਆ ਲੇਵਾ ਟਾਈਟ ਰੱਖਦੀ ਆ ਨਾ।
ਬਸ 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 ਬਸ।
ਆ ਲੈ ਚੱਲ, ਲੈ ਚੱਲ ਪੁੱਛ ਕੇ। ਲੇਵਾ ਫਿਕਸ ਜਿਹਾ ਰੱਖਦੀ ਆ ਥੱਲੋਂ, ਛੱਡ ਲਾ ਛਿੱਟਾ ਕੋਈ, ਗਾਰੰਟੀ ਹਰੇਕ ਪੱਖ ਤੋਂ।
ਹਾਂਜੀ ਹਾਂਜੀ, ਭੋਰਾ ਵੀ ਨਹੀਂ। ਚਵਾਈ ਯਾਰ ਇੰਨੀ ਪੋਲੀ, ਆਪਣਾ ਜਵਾਕ ਜੋ ਜਿਹੜਾ ਇੰਨੀ ਕਰਾ ਚੋਣ ਵੇਲੇ ਇਕੱਲਾ ਬੰਦਾ ਮਰਜੀ ਬੁੜੀ ਚੋਲੇ ਬੰਦਾ, ਚਲੋ ਕੋਈ ਚੱਕਰ ਹੀ ਨਹੀਂ। ਇਹ ਸੋਥੋਂ ਥੋੜਾ ਉੱਪਰ ਕਰੀ ਨਿਕਲੀ
ਠੀਕ ਆ, ਚੋਣ ਚਬਾਉਣ ਦੀ ਸ਼ੁੱਧ ਆ ਬਿਲਕੁਲ।
ਜਰਾ। ਮੈਂ ਕਹਿੰਦਾ ਲੈ ਫੜ ਲੈ, ਲੈ ਫੜ ਲੈ, ਲੈ ਇਹ ਕਿਹੜਾ ਝੋਟੀ ਹੱਥ ਫੜਨ ਲੈ, ਸੋਥੋਂ ਉੱਪਰ ਕਰਦੀ ਲੈ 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 ਮੈਂ ਲੈ
ਆ ਸੁਭਾਅ ਦੀ ਬਾਈ ਕਹਿੰਦਾ ਠੰਡੀ ਆ ਬਿਲਕੁਲ, ਗਰਮੀ ਵਾਲਾ ਸੀਨ ਨਹੀਂ, ਪਰ ਜਿਹੜਾ ਸਾਈਜ਼ ਆ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ।
ਲੈ ਲੈ। ਸਿੰਗੀ ਸੁੰਗੀ ਦੇ ਕਿੰਨੀ ਪਿਆਰੀ ਲੈ, ਕਹਿੰਦਾ ਪਲੀ ਪੁਲੀ ਬਹੁਤ ਆ।
ਕਿੰਨਾ ਕੁ ਦੁੱਧ ਪਾ ਸਕਦੀ ਆ ਇਹ?
ਉਹ 11-12 ਕਿਲੋ ਪਾਊਗੀ।
4 ਦੰਦ।
ਹਾਂ, ਚਾਰ ਦੰਦ।
ਪੈਸੇ ਕਿੰਨੇ ਲਵੇਂਗਾ ਇਹਦੇ?
ਪੈਸੇ ਨੂੰ ਕਹਦੇ ਮੁੱਲ ਦਾ ਕੋਈ ਮਰਜ਼ੀ 20 ਕਰਾ ਲਓ, 25 ਕਰਾ ਲਓ, 96,000 ਝੋਟੀ ਦੇਵਾਂਗੇ।
ਇੱਥੋਂ ਦਿਖਾ ਗਿਆ ਥਣ ਦਾ ਜਿਹੜਾ ਸਾਈਜ਼।
96,000 ਝੋਟੀ ਦੇਵਾਂਗੇ। ਹਾਂ, ਮੈਂ ਫਿਰ ਕੀ ਕਰਨਾ, ਮੈਂ ਜਮਾ ਸ਼ਰੇ ਲਾਤਾ, ਕੋਈ ਗੱਲ ਮਾਨਤਾਨ ਕਰ ਦਾਂਗੇ।
96 ਚ ਮਾਫੀ, ਛੋਟ ਛੱਪਾ ਕਰ ਦਾਂਗੇ।
ਹਾਂ,
ਆ ਛੋਟ ਛੱਪਾ ਬਾਈ ਕਹਿੰਦਾ 96 ਚੋਂ ਕਰ ਦਾਂਗੇ।
ਇੰਨਾ ਮੁੱਲ ਕੋਈ ਝੋਟੀ ਦਾ ਕਰਦੇ ਆਪਾਂ ਦੇਣਦਾਰ ਹਾਂ।
ਦੰਦਾਂ 'ਚ 4 ਦੰਦ, ਸੂਆ ਪਹਿਲਾ, 6 ਦਿਨ ਦੀ ਸੂਈ, 9 ਕਿਲੋ ਬੋਲਾ ਤਿਆਰੀ ਦਾ।
ਹਾਂ
ਤੇ ਹੁਣ ਗਹਿਰੀ ਮਾਰਦੇ ਆ ਵੱਡੀ ਮੱਝ ਤੇ ਕੈਮਰਾ। ਇਹ ਵੱਡੇ ਢਾਂਚੇ 'ਚ ਆ ਗਈ, ਚੌੜੇ ਸਟਰਕਚਰ 'ਚ ਆ ਗਈ।
ਹਾਂਜੀ, ਇਹ 14-15 ਕਿਲੋ ਗਾਰੰਟੀ ਦੇ ਭੇਜੇ ਬੰਦਾ ਮੈਨੂੰ ਕਿਹੜਾ ਸੂਬੇ ਦਾ ਵਿੱਚ ਤਾਂ ਵੇਚੀ ਆਪਾਂ ਵੀ ਨਹੀਂ ਵੀ ਖੜੀ ਜਾਂਦੇ ਕੋਈ ਨਹੀਂ।
ਤੇ ਬਾਕੀ ਇਹਦੀ ਝੋਲ ਝੂਲ ਵੀ ਦੱਸਦੀ ਆ ਵੀ ਝੋਲ ਝੂਲ ਵੀ ਚੰਗੀ ਆ ਤੇ ਸੁਭਾਅ ਦੀ ਆ ਗਈ ਨਰਮ ਬਿਲਕੁਲ, ਤੇ ਬਿਲਕੁਲ ਪਤਲੇ ਚਮੜੇ 'ਚ ਆ ਗਈ।
ਹਾਂ, ਬਸ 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 ਬਸ।
ਇੱਥੇ ਜੇ ਰੋਕ ਲਈ ਬਾਈ, ਇੱਥੋਂ ਦਿਖਾ ਦੀ ਯਾਰ, ਵਜਨ ਵਾਲੀ ਮੈਂ ਆ ਗਈ। ਕਿੰਨਾ ਕੁ ਦੁੱਧ ਦੱਸਿਆ ਇਹਦਾ ਜਮਾ ਜੈਨੂਅਨ ਜਾ?
ਜਰਾ 14 ਕਿਲੋ ਚੋ ਇਹਨਾਂ ਨੇ ਬੰਦੇ ਨੇ, ਆਪਾਂ 15 ਕਿਲੋ ਮੰਨ ਕੇ ਦੇ ਦਾਂ ਵੀ ਕਿਲੋ ਦਾ ਵਧੂਗੀ। ਤੀਜਾ ਸੂਆ।
ਇੱਥੋਂ ਦਿਖਾ ਦੀ ਗਰੀ, ਤੀਜਾ ਸੂਆ ਸੂੰਦੀ ਆ, ਦੂਜੇ ਸੂਏ 14 ਕਿਲੋ ਦੱਸਿਆ ਆ।
ਹਾਂ ਹਾਂ, ਆ
ਬੰਦੇ ਕਮਾ ਗਏ ਆ। ਤੇ ਸ਼ਰਲਾ ਛਿੱਟਾ ਟਾਈਟ ਫਾਈਟ।
ਭੋਰਾ ਵੀ ਯਾਰ ਕਈ ਵਾਰ ਧਾਰ ਜਾਂ ਮੋਟੀ ਮੋਟੀ ਧਾਰ ਪੈਂਦੇ, ਕੋਈ ਚੱਕਰ ਹੀ ਨਹੀਂ ਇਹ ਗੱਲ।
ਠੀਕ ਆ ਗੱਲ।
ਹਾਂ ਹਾਂ, ਬਸ ਬਸ, ਗਾਰੰਟੀ ਭੇਜ ਦਾਂਗੇ ਬਸ।
ਗੱਬਣ ਆਪਾਂ ਭੇਜ ਦਾਂਗੇ ਗਾਰੰਟੀ ਤੇ। ਗੱਬਣ ਬਾਈ ਕਹਿੰਦਾ ਗਾਰੰਟੀ ਤੇ ਭੇਜ ਦਾਂਗੇ, ਜੇ ਕਿਸੇ ਸੱਜਣ ਨੇ ਗੱਬਣ ਮਕਾਉਣੀ ਆ, ਥਣਾ ਥੁਣਾ ਵਾਲੀ ਟੈਨਸ਼ਨ ਨਾ ਲਿਓ ਵੀ ਉਹਦੀ ਓਟ ਤੇ ਭੇਜ ਦਾਂਗੇ।
ਹੇ
ਪਰ ਚੜਾਈ ਬਹੁਤ ਆ ਮੈਂ ਇਹਦੀ ਪਿਛਲੇ ਪਾਸਿਓਂ ਜੇ ਗੱਲ ਕਰ ਲਈਏ ਤੇ ਇਧਰੋਂ ਗਹਿਰੀ ਸਾਈਡ ਤੋਂ ਦਿਖਾ ਦੇ।
ਜਰਾ ਮੰਨ ਲਾ ਮੈਂ ਤੇ ਚੀਪਾ ਮਾਰਿਆ, ਮਖਿਆਲ ਵਾਂਗੂ ਮਾਰ ਜੇ ਮੈਂ।
ਆ ਜਾ ਆ ਜਾ ਉਰਲੇ ਬੰਨੇ, ਇੱਥੋਂ ਦਿਖਾ ਦੇਣ ਦੇ ਮੁੰਡੇ ਨੂੰ।
ਹਾਂ, ਲੈ ਦਿਖਾ ਦੇ ਲੈ।
ਇਹਦੇ ਪੈਸੇ ਕਿੰਨੇ ਲਵਾਂਗੇ?
86000 ਦੀ ਦੇਵਾਂਗੇ ਜੀ।
ਠੀਕ ਆ ਗੱਲ।
ਹਾਂਜੀ।
ਵੀ ਸਾਂਭ ਸੂਮ ਜਿਹੜੇ ਛੱਡ ਕੇ ਮੰਗ ਲਏ।
ਹਾਂ, ਉਹ ਲੱਖ ਰੁਪਏ ਝੋਟੀ ਆ, ਤਿਆਰ ਕਰਕੇ ਮਰਜ਼ੀ ਵੇਚ ਲਓ।
ਠੀਕ ਆ ਗੱਲ। ਅੱਧਾ 8 ਤੋਂ 10 ਦਿਨ ਕੱਢੂ ਤੇ ਇਹ ਬਾਈ ਕਹਿੰਦਾ 86 ਦੀ ਹੋ ਜਾਣੀ ਆ।
10 ਦਿਨ ਮੌਨਾ ਕੱਢ ਜੂ।
ਨੰਬਰ ਬੋਲ ਦਿਓ ਜੀ।
97795 6218 ਜੀ।
97795 62218, ਪਿੰਡ ਫਤਿਹਗੜ੍ਹ ਛੰਨਾ, ਨੇੜੇ ਧਨੌਲਾ ਮੰਡੀ, ਜ਼ਿਲ੍ਹਾ ਬਰਨਾਲਾ।
ਹਾਂਜੀ।
ਇੱਕ ਗੱਬਣ ਮੈਂਹ ਦਿਖਾਤੀ, ਚਾਰ ਦੰਦ ਕੱਟੀ ਤਾਜੀ ਸੂਈ ਦਿਖਾਤੀ, ਤਿੰਨ ਮੁਰਾ ਦੇ ਕੱਟੀਆਂ ਦਿਖਾਤੀਆਂ ਚੰਗੇ ਰਿਕਾਰਡ ਦੀਆਂ, ਇੱਕ ਜਰਸੀ ਵੱਛੀ ਤੇ ਇੱਕ ਦਿਖਾਤੀ ਨੀਲੀ ਰਾਵੀ ਦਾ ਨਗੀਨਾ ਹੀ ਦਿਖਾਤਾ, ਐ ਸਮਝ ਲਿਓ ਤੁਸੀਂ। ਬਾਕੀ ਨੰਬਰ ਬਾਈ ਹੋਰਾਂ ਦਾ ਮੈਂ ਸਕਰੀਨ ਤੇ ਲਾ ਦੂੰਗਾ, ਜਿਹੜੇ ਵੀ ਸੱਜਣ ਨੂੰ ਕੋਈ ਵੀ ਪਸ਼ੂ ਪਸੰਦ ਆਉਂਦਾ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਲੈ ਜਿਓ। ਧੰਨਵਾਦ।